ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਸਿਰੇ ਢੱਕ ਲਈਏ, ਇਹ ਬਾਬਾ ਜੀ ਦੀ ਬੁੱਕ ਆ। ਤੇ ਇਹ ਜੀ ਮੈਂ ਬੁੱਕ ਮੰਗਾਈ ਆ, ਇੱਕ ਬਹੁਤ ਸੋਹਣੀ ਬੁੱਕ ਆ ਬਾਬੇ ਨਾਨਕ ਦੀ ਤੇ ਮਰਦਾਨੇ ਦੀਆਂ ਇਹਦੇ ਵਿੱਚ ਸਟੋਰੀਜ਼ ਆ। ਮੈਂ ਨਾ ਇੰਸਟਾਗ੍ਰਾਮ ਤੇ ਇਹਦੀਆਂ ਉਹ ਸਤਿੰਦਰ ਸਰਤਾਜ ਨੇ ਇਸ ਬੁੱਕ ਬਾਰੇ ਐਡ ਕੀਤੀ ਆ ਤੇ ਉਹਦੇ ਵਿੱਚ ਉਹ ਸਟੋਰੀ ਸੁਣਾਉਂਦੇ ਆ, ਤਾਂ ਮੈਨੂੰ ਬਹੁਤ ਵਧੀਆ ਲੱਗੀ, ਬਹੁਤ ਹੀ ਇਮੋਸ਼ਨਲ ਵੀ ਆ। ਤੇ ਸੋ ਮੈਂ ਕਿਹਾ ਮੈਂ ਇਹਨੂੰ ਮੰਗਵਾਉਣੀ ਆ। ਤੇ ਮੈਂ ਇਹਨੂੰ ਚਾਰ ਕੁ ਦਿਨ ਹੀ ਹੋਏ ਨਾ, ਚਾਰ ਪੰਜ ਦਿਨ ਹੋਏ, ਤੈਨੂੰ ਨਹੀਂ ਪਤਾ, ਮੈਂ ਆਪ ਹੀ ਆਰਡਰ ਕੀਤੀ ਸੀ।
ਹਾਂਜੀ।
ਮਨੀ ਕੋਲ ਨਹੀਂ ਸੀ ਆਰਡਰ ਕਰਵਾਈ, ਮੈਂ ਆਪ ਹੀ ਕੀਤੀ ਸੀ ਆਰਡਰ। ਤੇ ਮੈਨੂੰ ਵੈਸੇ ਵੀ ਸ਼ੌਂਕ ਆ ਮੈਨੂੰ ਨਾਵਲ ਪੜ੍ਹਨ ਦਾ, ਬਟ ਵਧੀਆ ਨਾਵਲ ਹੋਵੇ ਜਿਹਦੇ ਵਿੱਚ ਮਤਲਬ ਕਿ ਕੁਛ ਵਧੀਆ ਜਿਹਾ ਹੋਵੇ। ਤੇ ਸੋ ਇਸ ਕਰਕੇ ਮੈਂ ਇਹ ਮੰਗਵਾਈ ਸੀ। ਇਹ ਵਾਲੀ ਬੁੱਕ ਆ ਜੀ, ਦੇਖਦੇ ਹਾਂ।
ਹਾਂਜੀ।
ਚਾਹ ਪੀਣੀ ਗੁੱਲ ਤੂੰ?
ਇਹਦੇ ਵਿੱਚ ਮਨੀ ਤੂੰ ਵੀ ਪੜ੍ਹੀ ਇਹਨੂੰ। ਅੱਛਾ, ਇਹਦੇ ਵਿੱਚ ਬਾਬੇ ਨਾਨਕ ਦੀ ਤੇ ਮਰਦਾਨੇ ਦੀਆਂ ਬਹੁਤ ਸੋਹਣੀਆਂ ਸਟੋਰੀਜ਼ ਆ।
ਹਮ।
ਤੇ ਚਲੋ ਜੀ, ਅੱਗੇ ਵਲੌਗ ਬਣਾਉਂਦੇ, ਹੋਰ ਕੋਈ ਕੰਮ ਕਰਾਂਗੇ ਜੋ। ਤੇ ਜਦ ਤੱਕ ਇਹ ਵਾਲੀ ਬੁੱਕ ਪੜ੍ਹ ਕੇ ਫਿਰ ਮੈਂ ਮਤਲਬ ਕਿ ਥੋੜ੍ਹੀ ਥੋੜ੍ਹੀ ਪੜ੍ਹੂੰਗੀ ਰੋਜ਼ ਜਿੰਨੀ ਕੁ ਮੇਰੇ ਕੋਲ ਹੋ ਸਕੀ, ਤੇ ਫਿਰ ਤੁਹਾਨੂੰ ਦੱਸਾਂਗੇ ਬੁੱਕ ਕਿੱਦਾਂ ਦੀ ਆ। ਜਿਹਨਾਂ ਨੂੰ ਸ਼ੌਂਕ ਹੋਇਆ ਉਹ ਜ਼ਰੂਰ ਮੰਗਵਾਇਓ। ਤੇ ਇੱਕ ਬੁੱਕ ਹੋਰ ਆ ਬਾਬੇ ਨਾਨਕ ਦੇ ਚਾਲੀ ਦਿਨ, ਮਨੀ ਉਹ ਵੀ ਲੈ ਮੰਗਾਵਾਂਗੇ ਚਾਲੀ ਦਿਨ, ਉਹ ਵੀ ਬਹੁਤ ਵਧੀਆ ਬੁੱਕ ਆ। ਚਲੋ ਜੀ, ਇਹ ਹੈ ਜੀ ਮਨਵੀਰ ਦਾ ਦੁਪਹਿਰ ਦਾ ਮੀਲ, ਮੁਸਲੀ ਮੁਸਲੀ ਪ੍ਰੋਟੀਨ ਪ੍ਰੋਟੀਨ ਹੁੰਦਾ ਇਹਦੇ ਵਿੱਚ। ਇਹ ਹੈ ਜੀ ਹਾਫ ਬਾਊਲ ਮਨੀ ਵਾਸਤੇ ਦੁੱਧ ਤੇ ਮੁਸਲੀ। ਇਹ ਵਾਲਾ ਜੀ ਮੁਸਲੀ ਪਿੰਟੋਲਾ ਹਾਈ ਪ੍ਰੋਟੀਨ ਮੁਸਲੀ, ਇਹ ਇਹਨੂੰ ਸਵੇਰ ਨੂੰ ਤੇ ਦੁਪਹਿਰ ਨੂੰ ਮਨਵੀਰ ਨੂੰ ਜਿਹੜਾ ਅਸੀਂ ਦੇਈਦਾ ਇਹ ਵਾਲਾ। ਲਓ ਜੀ, ਭਾਈ ਸਾਹਿਬ ਜੀ ਆਏ ਆ ਪਸ਼ੂਆਂ ਵੱਲੋਂ। ਮੀਂਹ ਪਈ ਜਾਂਦਾ, ਅੱਜ ਮੈਂ ਨਹੀਂ ਗਈ ਕਿਉਂਕਿ ਹੁਣ ਸਿਰਫ ਉਹ ਕੀ ਕਹੀਦਾ ਹੁੰਦਾ, ਚੌਕਰ ਲਾ ਦੇਈਦਾ ਹੈ ਨਾ। ਤੇ ਹੁਣ ਜਾਊਂਗੀ ਮੈਂ ਨਾ, ਚਾਰ ਵੱਜ ਗਏ, ਸਾਢੇ ਚਾਰ ਵਜੇ। ਖਾ ਲਾ ਦਿਨੀ। ਜਿੰਨਾ ਚਿਰ ਮੈਂ ਵਿਹਲੀ ਸੀ ਜੀ, ਤੇ ਮੈਂ ਕੱਟਿਆ ਆਪਣਾ ਇਹ ਵਾਲਾ ਸੂਟ ਫਰੋਜ਼ੀ ਕਲਰ ਦਾ। ਇਹ ਇਹਦੀ ਬੈਕ ਸਾਈਡ ਆ, ਆਹ ਵਾਲੀ ਫਰੰਟ ਸਾਈਡ ਆ।
ਤੇ ਮੈਂ ਕਿਹਾ ਸੀਣੇ ਸ਼ੁਰੂ ਕਰੀਏ ਮਾੜੇ ਮਾੜੇ ਜਿਹੇ, ਉਹੀ ਸੂਟ ਮੈਂ ਪਾਉਂਦੀ ਰਹਿੰਦੀ ਆ। ਇਹ ਵਾਲਾ ਜੀ ਕੱਟਿਆ ਤੇ ਇਹ ਲੈ ਕੇ ਆਂਦੀ ਆ ਜੀ ਮੈਂ ਇਹਦੇ ਨਾਲ ਦੀ ਲੈਸ। ਮਤਲਬ ਕਿ ਮੈਂ ਇਹਨੂੰ ਪਾਈਪਿੰਗ ਵਾਂਗੂ ਨਹੀਂ ਲਾਉਂਗੀ, ਇਹਨੂੰ ਉੱਪਰ ਲਾਉਂਗੀ ਇਹਦੇ। ਡਿਜ਼ਾਈਨ ਡਿਜ਼ਾਈਨ ਤਾਂ ਮੈਂ ਨਹੀਂ ਇੰਨੇ ਬਣਾਉਂਦੀ ਹੁੰਦੀ, ਮੈਨੂੰ ਸਿੰਪਲ ਸੂਟ ਹੀ ਸੋਹਣੇ ਲੱਗਦੇ ਆ। ਤੇ ਇਹ ਵਾਲੀ ਪਾਈਪਿੰਗ ਇਹਨੂੰ ਉੱਪਰ ਹੀ ਲਾਉਂਗੀ ਇਹਦੇ। ਪਾਈਪਿੰਗ ਕਹੀ ਜਾਂਦੀ ਆ, ਲੈਸ ਐਸੇ ਸੂਟ ਲਈ ਸੋਹਣੀ ਲੱਗੂਗੀ। ਪਿੰਕ ਕਲਰ ਆ ਵਿੱਚ ਕਿਤੇ ਕਿਤੇ, ਇਸ ਕਰਕੇ ਇੱਦਾਂ ਰੱਖੂੰਗੀ, ਇੱਦਾਂ ਰੱਖ ਕੇ ਲਾਉਂਗੀ ਇਹ, ਇੱਦਾਂ ਇੱਦਾਂ ਕਿਤੇ ਕਿਤੇ ਇਹਦੇ ਵਿੱਚ ਉਹ ਆ, ਕੀ ਕਹਿੰਦੇ ਹੁੰਦੇ, ਸਿੱਪੀ, ਸਿੱਪੀ ਹੈ ਇਹਦੇ ਵਿੱਚ। ਨਜ਼ਰ ਲੱਗ ਗਈ ਇਸ ਵੇਲ ਨੂੰ, ਡਿੱਗ ਹੀ ਗਈ। ਜਿਹੜਾ ਕੋਈ ਵਢਾ ਦੋ ਵਢਾ ਦੋ, ਖਲਾਰਾ ਬਹੁਤ ਜੇ ਕੋ ਡਿੱਗ ਗਈ। ਹੁਣ ਵੱਢਣੀ ਪੈਣੀ ਕਿਉਂਕਿ ਕੰਡੇ ਬਹੁਤ ਆ, ਤਾਂ ਨੂੰ ਵੀ ਨਹੀਂ ਹੋਣੀ। ਓਨੀ ਕੁ ਰਹਿਣ ਦਾਂਗੇ ਜਿਹੜੀ ਉੱਪਰ ਆ, ਬਾਕੀ ਸਾਰੀ ਆ ਵੱਢ ਦੇਣੀ। ਇਹ ਜੀ ਜਿਹੜੀ ਸਾਡੀ ਵੇਲ ਸੀ ਉਹ ਟੁੱਟ ਗਈ। ਦੇਖੋ ਜਿੱਦਣ ਹਨੇਰ ਆਇਆ ਨਾ ਬਹੁਤ ਜ਼ਿਆਦਾ, ਮੈਂ ਉਹਦੀ ਵੀਡੀਓ ਲਾਉਂਗੀ ਸਟਾਰਟਿੰਗ 'ਚ ਇਹਦੇ ਨਾਲ, ਤੇ ਡਿੱਗ ਗਈ, ਟੁੱਟ ਗਈ, ਐਨੀ ਬਚੀ ਬਸ। ਨਜ਼ਰ ਲੱਗ ਗਈ ਵੇਲ ਨੂੰ। ਜਿਹੜਾ ਵੀ ਕਹਿੰਦਾ ਸੀ ਇਹਨੂੰ ਵੱਢ ਦੋ ਵੱਢ ਦੋ ਵੱਢ ਦੋ, ਪਰ ਆਹ ਨਹੀਂ ਅਸੀਂ ਵੱਢੀ, ਐਨੀ ਰੱਖੀ ਆ। ਤੇ ਇਹ ਜਿਹੜੀ ਇੰਨੀ ਆ ਜੀ, ਇਹ ਵੱਢਣੀ ਪਈ ਕਿਉਂਕਿ ਉਹ ਡਿੱਗ ਹੀ ਗਈ ਸੀਗੀ। ਹੁਣ ਇਹ ਤੋਂ ਸਫਾਈ ਕਰਾਂਗੇ। ਆਹ ਇਹ ਤੋਂ ਪੁੰਗਰ ਹੋਣੀਆਂ ਟਾਹਣੀਆਂ ਤਾਂ ਫਿਰ ਉਹਨਾਂ ਨੂੰ ਛੋਟੀ ਰੱਖਾਂਗੇ, ਵੱਡੀ ਨਹੀਂ ਕਰਨੀ, ਹਨਾ ਮਨੀ? ਫੀਡਰ ਵੀ ਖਤਮ ਹੋਏ ਪਏ ਆ, ਸਵੇਰੇ ਭਰੇ ਸਵੇਰੇ, ਕੱਲ੍ਹ ਸ਼ਾਮੀ ਭਰੇ ਸੀ ਮੈਂ, ਖਤਮ ਹੋ ਗਏ। ਅੱਜ ਮੈਂ ਨਾ ਮਨਵੀਰ ਨੂੰ ਕਹਿਣ ਡਈ ਸੀ, ਉਹਨੂੰ ਘੱਟ ਕਰ। ਮੈਂ ਮਨਵੀਰ ਨੂੰ ਕਹਿਣ ਡਈ ਸੀ ਮੈਨੂੰ ਖੋਲਣ ਦੇ ਪਸ਼ੂ ਮੰਗੋ ਤੋਂ, ਮਤਲਬ ਮੈਂ ਕਿਹਾ ਮੈਂ ਸ਼ੁਰੂ ਕਰਦੀ ਆ ਖੋਲਣੇ ਤਾਂ ਫਿਰ ਮੈਨੂੰ ਆਦਤ ਪੈ ਜਾਊਗੀ। ਕਈ ਵਾਰੀ ਬੰਦਾ ਨਹੀਂ ਘਰੇ ਹੁੰਦਾ, ਖੋਲ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕਰਨਾ ਪੈਂਦਾ। ਤਾਂ ਸੋ ਇਹਨੂੰ ਮੈਂ ਕਹਿੰਦੀ ਸੀ ਮੈਨੂੰ ਖੋਲਣ ਦੇ, ਇਹ ਮੰਨਦਾ ਹੀ ਨਹੀਂ, ਪਰ ਮੈਂ ਖੋਲੂੰਗੀ, ਮੰਗੋ ਖੋਲੂੰਗੀ, ਮੰਗੋ ਤੋਂ ਸ਼ੁਰੂ ਕਰੂੰਗੀ। ਖੋਲਣਾ ਤੈਨੂੰ, ਪਲੀਜ਼ ਭੱਜੀ ਨਾ। ਖੋਲੂੰਗੀ ਮੈਂ। ਮਨੀ ਤਾਂ ਕੋਲ ਖੜਾ ਨਹੀਂ।
ਹਾਂਜੀ, ਕੋਲ।
ਮੰਗੋ ਪਲੀਜ਼ ਭੱਜੀ ਨਾ, ਪਲੀਜ਼ ਭੱਜੀ ਨਾ। ਅੱਛਾ ਸ਼ਾਂਤ ਰਹੀਂ, ਸ਼ਾਂਤ, ਮੇਰੀ ਲਾਜ ਰੱਖ ਲਈ, ਸਹੀ ਕਿ ਨਹੀਂ? ਮੰਗੋ ਭੱਜੀ ਨਾ ਪਲੀਜ਼। ਪਰਾਂ ਹੋ, ਪਰਾਂ ਹੋ, ਤੈਨੂੰ ਖੋਲਣਾ, ਪਰਾਂ ਹੋ, ਖੋਲਣਾ ਨਹੀਂ, ਮਸਾਜ ਨਹੀਂ ਮੈਂ ਕਰਨੀ। ਪਰਾਂ ਹੋ, ਖੋਲਣਾ। ਮਣੀ ਖੜਾ ਰਹੀ ਪਰ ਮੇਰੇ ਲਾਗੇ।
ਉਹ ਖੜਾ ਆ।
ਮੰਗੋ ਹੌਲੀ ਤੁਰੀ। ਹੌਲੀ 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 ਹੌਲੀ। ਮੰਗੋ ਇੱਧਰ ਆ, ਆ ਜਾ ਇੱਧਰ।
ਖੋਲਤੀ ਜੀ ਮੈਂ ਮੰਗੋ ਮੰਗੋ ਮੈਂ ਖੋਲ ਕੇ ਬੰਨ ਦਿੱਤੀ। ਹੁਣ ਮੈਂ ਗੰਗਾ ਖੋਲਣਾ ਕਿ ਨਾ ਖੋਲਣਾ?
ਖੋਲ, ਚਲੋ।
ਗੰਗਾ ਵੀ ਖੋਲਣਾ? ਹੁਣ ਮੈਂ ਗੰਗਾ ਖੋਲ ਕੇ ਦੇਖਦੀ ਆ ਜੀ। ਮੰਗੋ ਬੰਨ ਦਿੱਤੀ ਮੈਂ ਖੋਲ ਕੇ।
ਹੋ ਜਾ, ਹੋ ਜਾ ਅੱਗੇ।
ਇਹ ਮੁੰਡਾ ਮੈਨੂੰ ਖੋਲਣ ਹੀ ਨਹੀਂ ਦਿੰਦਾ। ਇਹਨੂੰ ਇਹ ਨਹੀਂ ਪਤਾ ਜੇ ਮੈਂ ਖੋਲਿਆ ਕਰੂੰ ਤਾਂ ਫੇਰ ਮੈਨੂੰ ਆਦਤ ਪਊ। ਪਰ ਗੰਗਾ ਤੋਂ ਤਾਂ ਮੈਨੂੰ ਵੀ ਬਹੁਤ ਡਰ ਲੱਗਦਾ ਮਨੀ, ਜੇ ਇਹਨੇ ਮੈਨੂੰ ਚੱਕਤਾ।
ਹੋ ਹੋ ਅੱਗੇ ਹੋ ਜਾ, ਚੱਲ ਉਧਰ ਹੋ, ਅੱਗੇ ਹੋ ਜਾ।
ਚੱਲ ਸਾਈਡ ਤੇ ਹੋ ਮੰਗੋ। ਚੱਲ ਗੰਗਾ ਤੇ ਮੈਂ ਖੋਲਾਂ। ਪਿੱਛੇ ਨਾ ਪਿੱਛੇ।
ਇਹ ਕੀ ਕਰਦੀ?
ਓਏ ਚੱਲ ਇਹਨੂੰ ਤੂੰ ਖੋਲ, ਗੰਗਾ ਨੂੰ ਤੂੰ ਖੋਲ, ਮੈਂ ਗੌਰੀ ਨੂੰ ਖੋਲੂੰਗੀ। ਮੈਂ ਇਸ ਤੋਂ ਬਾਅਦ ਚ ਗੌਰੀ ਨੂੰ। ਮੰਗੋ ਸਾਈਡ ਤੇ ਹੋ। ਗੰਗਾ ਨਹੀਂ ਜੀ ਮੈਂ ਖੋਲਣੀ, ਗੰਗਾ ਡੰਡੇ ਤੋਂ ਵੀ ਨਹੀਂ ਡਰਦੀ। ਹੌਲੀ ਹੌਲੀ ਆਦਤ ਪਾਉਂਗੀ ਮੈਂ।
ਭੈਣ, ਕਿੱਦਾਂ ਇਹਨੇ ਚੱਟਿਆ ਹੋਇਆ ਹੈ ਗੰਗਾ ਨੇ ਗੌਰੀ ਨੂੰ।
ਹੈਂ ਹੂੰ
ਗੌਰੀ ਨੂੰ ਕਿੰਨਾ ਚੱਟਿਆ ਹੋਇਆ ਇਹਨੇ।
ਅਗਲੀ ਪਿਆਰ ਕਰਦੀ ਆ ਮੈਂ। ਗੰਗਾ ਮੈਂ ਤੇਰੇ ਜੁੱਤੀਆਂ ਲਾਉਣੀਆਂ ਜੇ ਤੂੰ ਮੈਨੂੰ। ਚੱਲ ਚੱਲ ਗੰਗਾ।
ਇੱਧਰ ਆ, ਇੱਧਰ ਆ ਜਾ।
ਤਾਂ ਵੀ ਮੇਰੇ ਵੱਲ ਨੂੰ ਹੁੰਦੀ ਖੁੱਲੀ ਖੁੱਲੀ ਜਾਂਦੀ ਵੀ ਹਨਾ। ਹੁਣ ਮੈਂ ਗੌਰੀ ਖੋਲਾਂ
ਨਾ, ਉਹ ਤਾਂ ਨਹੀਂ ਮੈਂ ਰਿਸਕ ਲੈਣਾ।
ਨਾ ਮਨੀ, ਇੰਨੇ ਡਰਪੋਕ ਨਹੀਂ ਬਣੀਦਾ। ਤੂੰ ਕੋਲ ਖੜਾ ਹੋ ਜੀ ਮੇਰੇ। ਗੌਰੀ ਗੌਰੀ ਪਿੱਛੇ ਨੂੰ ਹੋ, ਪਿੱਛੇ ਨੂੰ ਹੋ ਤੇ ਮੈਂ ਖੋਲਾਂ। ਪਿੱਛੇ ਨੂੰ ਹੋ, ਹੋ ਪਿੱਛੇ ਨੂੰ।
ਨਾ ਤੁਸੀਂ ਬੂਟ ਪਾਉਂਦੇ ਆ, ਤੁਹਾਡਾ ਗੋਹੇ ਤੇ ਜੇ ਪੈਰ ਆ ਗਿਆ ਫੇਰ। ਉਹ ਉਹਨੂੰ ਤਾਂ ਫੜੋ ਚਾਕੂ ਨੂੰ।
ਆ ਜਾ ਗੌਰੀ, ਆ ਜਾ। ਹੌਲੀ ਹੌਲੀ ਹੋਣਾ, ਹੌਲੀ ਹੌਲੀ ਹੋਣਾ, ਹੌਲੀ।
ਮੈਂ ਤਾਂ ਹੀ ਕਿਹਾ ਸੀਗਾ ਤੁਹਾਨੂੰ। ਇਹ ਖੇਡ ਆ, ਫੜੋ ਤੁਸੀਂ, ਛੱਡ ਦੋ ਹੁਣ ਤੁਸੀਂ।
ਗੌਰੀ ਕੋਈ ਨਾ, ਫੜ ਲਾ ਫੜ ਲਾ।
ਖੇਡ ਨਹੀਂ ਗੀ ਇਹ ਵਾਲੀ ਗਾਂ। ਨਾ ਹੀ
ਖੜੀ ਹੋਇਆ, ਖੜੀ, ਹੌਲੀ ਹੌਲੀ
ਛੱਡ ਦੋ ਤੁਸੀਂ ਤਾਂ, ਛੱਡੋ
ਫੜ ਲਾ। ਵੇਖੀ ਹੋਇਆ ਮੈਂ ਫੜੀ ਆ।
ਛੱਡੋ।
ਇਹ ਸੱਚੀ ਨਿੰਗੀ ਬੇਬੀ ਓਏ, ਇਹ ਚ ਜਾਨ ਜ਼ਿਆਦੀ ਆ।
ਮੈਂ ਪਹਿਲਾਂ ਕਿਹਾ ਸੀਗਾ ਤੁਹਾਨੂੰ। ਇੱਧਰ ਆ, ਆ ਜਾ।
ਹੌਲੀ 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 ਮਨੀ, ਇਹ ਮੇਰੇ ਤੋਂ ਉਦਾਂ ਭੱਜੀ ਆ, ਮਤਲਬ ਮੈਂ ਪਹਿਲੀ ਵਾਰੀ ਖੋਲੀ ਕਰਕੇ ਹੌਲੀ ਹੌਲੀ ਆਦਤ ਪੈ ਜਾਣੀ ਇਹਨੂੰ।
ਹਾਂ, ਸੱਟ ਪੇਟ ਲਵਾ ਲਈ, ਬਾਅਦ ਚ ਫੇਰ ਮੈਂ ਮੈਂ ਹੀ ਹੋਣਾ ਹੈ।
ਮੇਰੇ ਦਿਲ ਦੀ ਧੜਕਣ ਕਿੱਦਾਂ ਵੱਧ ਗਈ ਐਨ ਤੇ।
ਇਹ ਤੁਹਾਡੇ ਲਈ ਖੋਲਣ ਵਾਲੀ ਨਹੀਂ ਗੀ, ਤੁਸੀਂ ਘਬਰਾ ਚੱਲ।
ਉਹ ਪੁੱਤਰਾ ਖੋਲ ਮੈਂ ਸਕਦੀ, ਮਤਲਬ ਕਿ ਉਹ ਚ ਜਾਨ ਜ਼ਿਆਦੀ ਆ ਉਹ ਚ।
ਮੈਂ ਨਹੀਂ ਮੰਨਦਾ।
ਮੰਗੋ ਨੇ ਨਹੀਂ ਕੁਛ ਕਿ
ਉਹ ਤੇ ਜਾਨ ਜਾਂਦੀ, ਤੁਸੀਂ ਕਮਜ਼ੋਰ ਆ।
ਹਾਂ ਮੈਂ ਕਮਜ਼ੋਰ ਆ, ਇਹ ਜੋ ਮਰਜ਼ੀ ਸਮਝ ਲੈ। ਉਹ ਭੱਜਣ ਨੂੰ ਕਰਦੀ ਉਦਾਂ ਹੈ।
ਮੈਨੂੰ ਤਾਂ ਲੱਗਾ ਗਈ ਗਈ, ਪੈ ਗਿਆ ਪੰਗਾ ਜਾਂ ਤੂੰ ਤੁਹਾਡੇ ਹੱਥੋਂ ਛੁੱਟੀ ਨਾ।
ਤੇ ਤੇਰੇ ਹੀ ਹੋਈ ਗੋਲੀ ਹੋਣਾ ਪਰ ਭੱਜ ਗਿਆ ਅਰੇ ਮੈਂ ਹੋ ਗਿਆ ਨਾ ਕੋਸ਼ਿਸ਼ ਕੀਤੀ ਸੀ ਉਹ ਜੋ ਘਟਿਆ ਨਹੀਂ ਦੂਰ ਮੇਰੇ ਜਾਨ ਨੂੰ ਵਿੱਚ
ਉਹਨੇ ਤਾਂ ਵੀ।
ਤੇਰੀ ਆਪਣਾ ਵੀ ਹੋਇਆ ਨਾ ਸੰਗਤ ਕਰਦੇ ਦੇ ਮਜਾ ਮੈਂ ਕਰਨੀ ਕਰਾ ਪਰ ਨਹੀਂ ਕੋਈ ਵੀਡੀਓ ਆਈ ਸੀ ਮੈਂ ਵੀਡੀਓ ਆਈ ਮਾਰੂ ਕਰੇ ਮੈਂ ਬੜੀ ਮਾਰ ਮਾਰ ਕੋਈ ਮਜਾ ਹੋਇਆ ਨਾ। ਮੇਰੇ ਤੋਂ ਕਿੰਨੀ ਮਾਰ ਮਾਰ ਨਾ ਹੋਏ ਇਹ ਉਹਨਾਂ ਤੋਂ ਮਾਈ ਮੈਂ ਕਿੰਨੀਆਂ ਬਾਜ਼ੀਆਂ ਪੈ ਕੇ ਮੈਂ ਗਾਲਾਂ ਕੱਢੀ ਬੜੀ ਮਾਰੀ ਕੀਤਾ ਛੋਟੀ ਜਿਹੀ ਵਾਂਡੇ ਖੇਡਦੇ ਨਹੀਂ ਵਾਂਡੇ ਖੇਡਦੇ ਨਹੀਂ ਆ ਬਹੁਤ ਲੜੀਆਂ ਤੇ ਬੁੱਢਾ ਨਾ ਆ ਗਿਆ ਇਹ ਦੁਨੀਆ ਦੇ ਬੰਦੇ ਆਉਂਦੇ ਹਨਾ ਫੇਰ ਨਾ ਤੇ ਕਰਨਾ ਮੈਂ ਨਾ ਉਹ ਨਹੀਂ ਕਰਨਾ ਉਹ ਬੜਾ ਗਿਆ ਨਾ ਪਤਾ ਲੱਗੇ ਸਬਜ਼ੀ ਬਣਾਈ ਹੈ ਪਤਾ ਨਹੀਂ ਪੱਟੇ ਆਉਂਦੇ ਖਾਣਾ ਲੱਗਦੀ ਨਹੀਂ ਕਰਦਾ ਹਨਾ।
ਧਾਰ ਕੱਢ ਲਈ ਆ ਜੀ, ਤੇ ਹੁਣ ਅਸੀਂ ਪੱਠੇ ਪਾ ਦਈਏ।
ਚੱਲ ਉਹਨੂੰ ਗੱਲ ਕੇ ਅੰਦਰ।
ਕਿਹਨੂੰ? ਗੋਰੀ ਨੂੰ।
ਹੂੰ।
ਪੱਠੇ ਜੀ ਹੁਣ ਹਰਾ ਪੱਠਾ ਜਿਹੜਾ ਖਤਮ ਹੋ ਗਿਆ, ਕਿਸੇ ਦੇ ਹੋਏ ਵੀ ਨਹੀਂ। ਅਸੀਂ ਕਿਹਾ ਮੁੱਲ ਲੈ ਲੈਂਦੇ, ਪਰ ਕਿਸੇ ਦੇ ਪੱਠੇ ਹੈ ਨਹੀਂ ਗੇ। ਤਾਂ ਸੋ ਸਾਨੂੰ ਹੁਣ ਨਾ ਅਸੀਂ ਤਿੰਨ ਚਾਰ ਟਾਈਮ, ਚਾਰ ਟਾਈਮ ਆ ਨਾ, ਤਿੰਨ ਟਾਈਮ ਅਸੀਂ ਹੁਣ ਇਹਨਾਂ ਨੂੰ ਚੋਕਰ ਹੀ ਪਾਈਦਾ, ਮਤਲਬ ਕਿ ਅਸੀਂ ਭੇਂ ਲਈਦਾ ਚੋਕਰ, ਸੁੱਕਾ ਨਹੀਂ ਪਾਈਦਾ, ਹਨਾ।
ਤਿੰਨ। ਹੂੰ।
ਭੇਂ ਕੇ ਚੋਕਰ ਅਸੀਂ ਤੇ ਇਹਨਾਂ ਨੂੰ ਫੇ ਪਾਈਦਾ। ਮੈਂ ਤਾਂ ਪੰਗਾ ਲੈ ਲਿਆ ਗੋਰੀ ਖੋਲਣ ਦਾ, ਗੋਰੀ ਨੇ ਤਾਂ ਮੈਨੂੰ ਘੜੀਸ ਕੇ ਲੈ ਜਾਣਾ ਸੀ। ਆਹ ਤੇ ਇੱਦਾਂ ਕਰਦੀ ਇਹ, ਇੱਦਾਂ ਇੱਦਾਂ ਇੱਦਾਂ, ਮਤਲਬ ਕਿ ਇਹਨੂੰ ਇਹ ਆ ਵੀ ਮੈਂ ਖੁਰਲੀ ਤੇ ਜਾ ਕੇ ਖੜੀ ਹੋ ਜਾ, ਬਸ ਖਾਣ ਲੱਗ ਪਵਾਂ।
ਉਧਰ ਉਧਰ ਚੱਲ ਚੱਲ ਘੁੰਮ ਉਧਰ ਉਧਰ ਘੁੰਮ।
ਦੋ ਮਿੰਟ ਬੰਦ ਕਰ ਲਾਂ ਵੀਡੀਓ ਜੀ, ਇਹਨੂੰ ਕਰ ਲਈ ਅੰਦਰ। ਮੈਂ ਮੈਂ ਦੌਕਾ ਮਾਰਿਆ ਜੀ, ਗੋਰੀ ਹੌਲੀ ਹੌਲੀ ਗਈ।
ਜਾਂ
ਤਾਂ ਮੈਂ ਮਨੀ ਨੂੰ ਕਹਿਣ ਡਈ ਸੀ, ਮੈਂ ਕਿਹਾ ਮਨੀ ਜਾਨ ਤੇਰੇ ਵਿੱਚ ਆ, ਦੌਕਾ ਮੇਰੇ ਵਿੱਚ ਆ, ਵੀ ਹੈਂਡਲ ਤੂੰ ਕਰ ਸਕਦਾ ਇਹਨੂੰ, ਮਤਲਬ ਖੋਲ ਕੇ ਲੈ ਕੇ ਜਾਣ ਨੂੰ, ਤੇ ਦੌਕੇ ਮੇਰੇ ਤੋਂ ਡਰਦੀ ਆ। ਤਾਂ ਪਰ ਜਦੋਂ ਇਹਨੂੰ ਮੈਂ ਫੜਿਆ ਸੀ ਮਨੀ, ਉਦੋਂ ਮੇਰੇ ਦੌਕਾ ਹੀ ਨਹੀਂ ਸੀ ਨਿਕਲਦਾ ਮੂੰਹ ਚੋਂ।
ਉਹ ਵੇ ਤੁਹਾਡੀ ਜੀਭ ਕੰਬਣ ਲੱਗ ਗਈ।
ਆਹੋ, ਤੇ ਮੇਰਾ ਦੌਕਾ ਸੁਣ ਕੇ ਮਨੀ ਵੀ ਹੱਸੂਗਾ, ਉਹ ਤੇਰੀ ਕਹਿੰਦਾ ਐਡਾ ਦੌਕਾ। ਚੱਲ ਪਾ ਦੇ ਇਹਨੂੰ ਫੀਡ ਪਹਿਲਾਂ।
ਮੈਂ ਗਤਾਵਾ ਪਾ ਲਵਾਂ ਇਹਨੂੰ ਤੁਸੀਂ।
ਗੌਰੀ ਤੂੰ ਕਦੋਂ ਸੂਤ ਆਉਂਗੀ ਭੈਣ ਸਾਡੇ ਕੋਲ?
ਮੈਂ ਗਤਾਵਾ ਪਾਦਾ ਇਹਨੂੰ, ਤੁਸੀਂ ਫੀਡ ਪਾਓ।
ਫੀਡ ਪਾਵਾਂ ਮੈਨੂੰ? ਹਜੇ ਸਾਡੇ ਕੋਲ ਜੀ ਥਾਂ ਬਹੁਤ ਥੋੜਾ ਪਸ਼ੂਆਂ ਦੇ ਹਿਸਾਬ ਨਾਲ। ਅਸੀਂ ਦੇਖਦੇ ਫਿਰਦੇ ਹਾਂ, ਥਾਂ ਸਾਨੂੰ ਮਿਲ ਗਿਆ। ਹੁਣ ਗਾਂਹ ਅਸੀਂ ਪਸ਼ੂ ਫੇਰ ਵਧਾਉਣੇ ਆ।
ਇਹ ਇੱਕਦਮ ਛੇ ਹੋ ਜਾਣੀ ਆ।
ਹਾਏ ਹਜੇ ਤੇ ਇਹਨਾਂ ਦੀ ਟੈਨਸ਼ਨ ਆ, ਜਦੋਂ ਇਹਨਾਂ ਦੇ ਬੱਚੇ ਬੱਚੀਆਂ ਆ ਗਏ ਕੀ ਕਰਾਂਗੇ, ਕਿੱਥੇ ਬੰਨਾਂਗੇ।
ਇਹ ਹੈ ਜੀ ਗੌਰੀ ਦੀ ਫੀਡ।
ਇਹ ਤਾਂ ਮੈਨੂੰ ਲੱਗਦਾ
ਰੱਸੇ ਦੇ ਉੱਪਰ ਦੀ ਇੰਨਾ ਰਿਸਕ ਨਾ ਲਿਆ ਕਰ। ਉਹ ਫੀਡ ਦੇਖਦੀ ਆ, ਕਹਿੰਦੇ ਹੁਣੀ ਫੀਡ ਲਿਆ ਕੇ ਰੱਖਤੀ, ਪਾਉਣ ਦੇ ਨੇ। ਗੌਰੀ ਬਸ ਪਾਉਂਦੇ ਆ, ਇੱਧਰ ਦੀ ਮਨੀ ਪਾਉ। ਹਾਂ, ਇੱਦਾਂ ਪਿੱਛਿਓਂ ਦੀ ਆਇਆ ਕਰ ਤੂੰ, ਜਿਹੜਾ ਉੱਪਰ ਦੀ ਲੰਘ ਜਾਨਾ। ਇਹਨਾਂ ਦੀਆਂ ਇਕੱਠੀਆਂ ਦੇ ਦੋਨਾਂ ਦੇ ਘਰ ਤੇ ਪੱਠੇ ਭੈਣਾਂ ਦੇ।
ਇਹ ਖਾਂਦੀਆਂ ਹੀ ਇਕੱਠੀਆਂ ਆ।
ਦੇਖ ਲਓ ਜੀ ਗੰਗਾ ਤੇ ਗੌਰੀ ਦਾ ਪਿਆਰ, ਇਕੱਠੀਆਂ ਹੀ ਖਾਂਦੀਆਂ ਪੱਠੇ।
ਵੱਖ ਵੱਖ ਕਰਦੇ ਤਾਂ ਇੱਕ ਨੇ ਆਪਣੇ ਖਾਣੇ ਹੀ ਨਹੀਂਗੇ।
ਉਹੀ ਚੱਲ ਭੈਣਾਂ ਭੈਣਾਂ ਦਾ ਪਿਆਰ। ਇੱਕ ਸਾਹੀਵਾਲ ਤੇ ਇੱਕ ਜਰਸੀ। ਫੀਡ ਇਹਨੂੰ ਖਾ ਲੈਂਦੀ, ਨਹੀਂ ਤੇ ਗੌਰੀ ਗੰਗਾ ਨੇ ਖਾ ਜਾਣੀ ਇਹਦੀ ਸਾਰੀ ਫੀਡ।
ਅਜੇ ਇਹਨੂੰ ਪਾਉਣਾ ਉੱਤ ਤੱਕ।
ਭਾਈ ਪਸ਼ੂ ਰੱਖਣੇ ਬਹੁਤ ਔਖੇ ਆ, ਕਹਿਣਾ ਹੀ ਸੌਖਾ ਪਸ਼ੂ ਪਸ਼ੂ ਪਸ਼ੂ। ਸਹੀ ਕਿ ਨਹੀਂ ਮਨੀ?
ਨਹੀਂ, ਮਜ਼ੇ ਹੀ ਆ, ਮਜ਼ੇ ਹੀ ਆ।
ਹੈਂ, ਮਜ਼ੇ ਤਾਂ ਤੂੰ ਤਾਂ ਕਹਿਣਾ, ਤੈਨੂੰ ਇਹ ਆ ਵੀ ਮੈਨੂੰ ਬਾਹਰ ਨਾ ਭੇਜ ਦੇਣ ਕਿਤੇ।
ਉਹ ਨਹੀਂ ਆ, ਸਵੇਰ ਨੂੰ ਸਰਨਾ।
ਹਾਂ, ਜੇ ਕਹੋ ਤਾਂ ਪਸ਼ੂਆਂ ਦਾ ਕੰਮ ਹੈ ਵੀ ਬਹੁਤ ਆ, ਜੇ ਮੈਨੇਜ ਕਰਕੇ ਚੱਲੋ ਤਾਂ ਇੰਨਾ ਵੀ ਨਹੀਂ ਹੁੰਦਾ, ਪਰ ਸਭ ਤੋਂ ਜ਼ਿਆਦਾ ਪਸ਼ੂਆਂ ਦਾ ਕੰਮ ਵੱਧ ਜਾਂਦਾ ਮੀਂਹ ਵਿੱਚ। ਸਹੀ ਕਿ ਨਹੀਂ ਮਨੀ?
ਹਾਂ,
ਮੀਂਹ 'ਚ ਬਹੁਤ ਕੰਮ ਵੱਧ ਜਾਂਦਾ, ਪੱਠੇ ਦਾ ਨਹੀਂ ਕੋਈ ਹਿਸਾਬ ਕਿਤਾਬ ਰਹਿੰਦਾ ਵੱਢਣ ਦਾ, ਤੇ ਫਿਰ ਉਹਨੂੰ ਕੀ ਕਹੀਦਾ, ਆਹ ਕੀ ਕਹਿੰਦੇ ਹੁੰਦੇ ਆ, ਗੋਹਾ ਕੂੜਾ ਜਿਹੜਾ ਸਿੱਟਣਾ ਇਹੋ, ਤੇ ਉਸ ਤੋਂ ਵੱਡਾ ਉਹਨੂੰ ਕੀ ਕਹੀਦਾ ਆ, ਸੁੱਕਦਾ ਨਹੀਂ, ਥਾਂ ਨਹੀਂ ਸੁੱਕਦਾ ਉਹ। ਇਹ ਸਭ ਤੋਂ ਵੱਡੀਆਂ ਪ੍ਰੋਬਲਮਸ ਆ ਮੀਂਹ ਦੇ ਵਿੱਚ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਅਸੀਂ ਇਸ ਵਲੌਗ the and. ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਘਰੇਲੂ ਵਲੌਗ ਪਸੰਦ ਆ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਆਜੋ ਬੁਲਾ ਦਈਏ, ਮੁੰਡੇ ਨੇ ਕਦੀ ਨਹੀਂ ਸਤਿ ਸ਼੍ਰੀ ਅਕਾਲ ਬਣਾਈ।
ਹਜੇ ਵੀ ਨਹੀਂ ਬਣਾਉਣੀ।
ਸਤਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।